ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Tej Partap Embroidery center ਵਿੱਚ। ਅੱਜ ਆਪਾਂ ਇਹ ਪਟਿਆਲਾ ਸਲਵਾਰ ਤਿਆਰ ਕਰ ਰਹੇ ਹਾਂ। ਇਹ ਪਟਿਆਲਾ ਸਲਵਾਰ ਦੀ ਆਪਾਂ ਬੈਲਟ ਤਿਆਰ ਕਰ ਰਹੇ ਹਾਂ। ਪਹਿਲਾਂ ਬੈਲਟ ਆਪਾਂ ਨੇ ਲਈ ਹੈ 26 ਇੰਚ ਲੰਬਾਈ ਇਹਦੀ, ਜਾਂ ਆਪਾਂ ਚੌੜਾਈ ਕਹਿ ਸਕਦੇ ਹਾਂ, ਔਰ ਇਸ ਤਰ੍ਹਾਂ ਆਪਾਂ 8 ਇੰਚ ਲਈਏ, ਠੀਕ ਹੈ। ਔਰ ਇਸ ਨੂੰ ਆਪਾਂ ਹੁਣ ਨੇਂਗ ਭੰਨ ਰਹੇ ਹਾਂ ਉੱਪਰੋਂ। ਮੈਂ ਤੁਹਾਨੂੰ ਇਹਦੇ ਵਿੱਚ ਚੋਣਾਂ ਪਾਣੀਆਂ ਸਿਖਾਵਾਂਗੀ ਔਰ ਕਿੰਨੇ ਇੰਚ ਤੇ ਆਪਾਂ ਨੇ ਚੋਣਾਂ ਪਾਣੀਆਂ ਨੇ ਇਹ ਦੱਸਾਂਗੀ। ਇਹ ਆਪਾਂ ਬੈਲਟ ਬਣਾ ਰਹੇ ਹਾਂ ਪਹਿਲਾਂ। ਇੱਥੇ ਆਪਾਂ ਡਬਲ ਸੀਨ ਲਗਾਵਾਂਗੇ। ਔਰ ਜੋ ਇਹ ਵਾਲੀ ਸੀਨ ਹੈ ਇਸ ਨੂੰ ਅੱਗੇ ਲਿਆ ਕੇ ਇਸ ਨੂੰ ਆਪਾਂ ਇੱਧਰ ਨੂੰ ਉਤਾਰਾਂਗੇ। ਹਾਂਜੀ, ਇਹ ਦੇਖੋ ਆਪਾਂ 10 ਇੰਚ ਤੱਕ ਨਿਸ਼ਾਨੀ ਲਗਾਵਾਂਗੇ ਇਹਦੇ ਵਿੱਚ। ਇਹ ਦੇਖੋ, ਇਹ ਹੋ ਗਈ 10 ਇੰਚ ਤੱਕ ਦੀ ਨਿਸ਼ਾਨੀ, ਠੀਕ ਹੈ। ਚਾਹੇ ਕੋਈ ਮੋਟਾ ਹੈ ਚਾਹੇ ਕੋਈ ਪਤਲਾ ਹੈ, ਆਪਾਂ 10 ਇੰਚ ਦੇ ਵਿੱਚ ਹੀ ਚੋਣਾਂ ਪਾਣੀਆਂ ਨੇ। 10 ਇੰਚ ਤੱਕ ਆਪਾਂ ਨਿਸ਼ਾਨੀ ਲਗਾ ਕੇ ਔਰ ਇੱਧਰ ਆਪਾਂ 1.5 ਇੰਚ ਤੱਕ ਦਾ ਮਾਰਜਨ ਰੱਖ ਲਾਂਗੇ ਜਿੱਥੇ ਆਪਾਂ ਚੋਣਾਂ ਨਹੀਂ ਪਾਣੀਆਂ, ਠੀਕ ਹੈ। ਇਸੇ ਸੇਮ ਇਸੇ ਤਰ੍ਹਾਂ ਹੀ ਨਹੀਂ, ਦੋਨੋਂ ਸਾਈਡਾਂ ਹੀ ਇਸੇ ਤਰ੍ਹਾਂ ਆਪਾਂ ਤਿਆਰ ਕਰਾਂਗੇ।
ਜਦੋਂ ਆਪਾਂ ਚੋਣਾਂ ਪਾਉਣ ਲੱਗਾਂਗੇ ਤਾਂ ਆਪਾਂ ਇੱਥੇ ਬੈਕ ਸਾਈਡ ਵੀ 2 ਚੋਣਾਂ ਪਾਉਣੀਆਂ ਨੇ, ਸੋ ਉਹਦੇ ਕਰਕੇ ਆਪਾਂ ਇੱਥੇ 2 ਇੰਚ ਕੱਪੜਾ ਛੱਡ ਕੇ ਉਸ ਤੋਂ ਬਾਅਦ ਬੈਲਟ ਦੀ ਬੈਕ ਸਾਈਡ ਨੂੰ ਜਿਹੜੀ ਸੀਨ ਹੈ ਉਹਨੂੰ ਇਸ ਤਰ੍ਹਾਂ ਧਰ ਕੇ ਜਿੱਥੇ ਤੱਕ ਆਪਾਂ ਨਿਸ਼ਾਨੀ ਲਗਾਈ ਸੀ 10 ਇੰਚ ਦੀ, ਉੱਥੋਂ ਆਪਾਂ ਸੀਣਾ ਸਟਾਰਟ ਕਰਾਂਗੇ। ਇਹ ਦੇਖੋ, ਔਰ ਬੈਕ ਸਾਈਡ ਨੂੰ ਆਪਾਂ ਕੰਪਲੀਟ ਕਰ ਦਾਂਗੇ, ਠੀਕ ਹੈ। ਜਿਵੇਂ ਕਿ ਇਹ ਦੇਖੋ, ਇਹ ਨਿਸ਼ਾਨੀ ਆ ਗਈ ਹੈ ਬੈਲਟ ਦੇ ਉੱਪਰ ਜਿਹੜੀ ਨਿਸ਼ਾਨੀ ਸੀ, ਆਪਾਂ ਇੱਥੇ ਹੀ ਇੱਕ ਚੋਣ ਪਾ ਦੇਣੀ ਹੈ, ਛੋਟੀ ਜਾਂ ਮੀਡੀਅਮ ਜਿਹੀ ਸਾਈਜ਼ ਦੀ, ਜ਼ਿਆਦਾ ਛੋਟੀ ਵੀ ਨਹੀਂ। ਇਹ ਦੇਖੋ, ਠੀਕ ਹੈ, ਇਹ ਸਿੱਧੀ 10 ਇੰਚ ਦੇ ਉੱਪਰ ਆਏਗੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਮਾਰਜਨ ਦਿੰਦੇ ਹੋਏ ਇਸ ਤਰ੍ਹਾਂ ਚੋਣਾਂ ਪਾਵਾਂਗੇ ਔਰ ਨਾਲ ਹੀ ਬੈਲਟ ਅਟੈਚ ਕਰਾਂਗੇ। ਆਪਾਂ ਕੋਈ ਐਕਸਟਰਾ ਸੀਨਾ ਨਹੀਂ ਮਾਰਨੀਆਂ, ਕਿਉਂਕਿ ਇੰਨਾ ਜੇਕਰ ਆਪਾਂ ਇੱਕ ਸਲਵਾਰ 'ਤੇ ਹੀ ਸਾਰਾ ਦਿਨ ਲਗਾਵਾਂਗੇ ਤਾਂ ਆਪਾਂ ਕਿੰਨੀਆਂ ਕੁ ਇੱਕ ਦਿਨ 'ਚ ਸਟਿਚ ਕਰ ਸਕਾਂਗੇ। ਇਹ ਇਹਦਾ ਅੱਧ, ਆਪਾਂ ਅੱਧ 'ਤੇ ਨਿਸ਼ਾਨੀ ਲਗਾ ਲੈਂਦੇ ਹਾਂ। ਇਹਦੇ ਉੱਪਰ ਚੋਣ ਆਉਣੀ ਚਾਹੀਦੀ ਹੈ, ਜਿਹੜੀ ਇਹ ਨਿਸ਼ਾਨੀ ਲਗਾਈ ਹੈ ਇਹਦੇ ਉੱਪਰ ਚੋਣ ਪਾਵਾਂਗੇ। ਔਰ ਪੌਂਚੇ ਦਾ ਵੀ ਇਸੇ ਤਰ੍ਹਾਂ ਹੀ, ਕਿਉਂਕਿ ਸਿੱਧੀ ਪ੍ਰੈਸ ਇਸੇ ਨਾਲ ਹੀ ਵੱਜੇਗੀ, ਨਹੀਂ ਤੇ ਜਦੋਂ ਆਪਾਂ ਪ੍ਰੈਸ ਕਰਾਂਗੇ ਤਾਂ ਉਹਦੀ ਸ਼ੇਪ ਨਹੀਂ ਬਣੇਗੀ, ਸਹੀ ਤੈਅ ਨਹੀਂ ਵੱਜੇਗੀ, ਠੀਕ ਹੈ। ਔਰ ਜੋ ਇਹ ਵਾਲੀ ਸੀਨ ਹੈ ਇਹ ਹਮੇਸ਼ਾ ਨੀਚੇ ਆਉਣੀ ਚਾਹੀਦੀ ਹੈ, ਨਾ ਕਿ ਇਹਦੇ ਨਾਲ ਚੋਣ ਪਾਣੀ ਹੈ, ਇਹਨੂੰ ਨੀਚੇ ਹੀ ਰੱਖਣਾ। ਇਹ ਦੇਖੋ, ਆਪਣੀ ਚੋਣ ਕੰਪਲੀਟ ਹੋ ਗਈ। ਔਰ ਜੋ ਇਹ ਵਾਲਾ ਫੈਬਰਿਕ ਹੈ ਕੱਪੜਾ ਬੈਲਟ ਦਾ, ਇਹਨੂੰ ਇਹਦੇ ਉੱਪਰ ਧਰ ਕੇ ਇਹ ਆਪਾਂ ਅੰਦਰ ਵਾਲੀ ਸਾਈਡ ਨੂੰ ਚੋਣਾ ਪਾ ਰਹੇ ਹਾਂ, ਠੀਕ ਹੈ ਜੀ। ਆਪਾਂ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਹਾਂਜੀ, ਜਿਵੇਂ ਕਿ ਪਹਿਲਾਂ ਆਪਾਂ ਚੋਣਾ ਇੱਧਰੋਂ ਇੱਧਰ ਨੂੰ ਲੈ ਕੇ ਆ ਰਹੇ ਸੀ, ਹੁਣ ਇਹ ਵਾਲੀਆਂ ਇੱਧਰ ਨੂੰ ਲੈ ਕੇ ਜਾਵਾਂਗੇ। ਇਹ ਥੋੜ੍ਹਾ ਧਿਆਨ ਰੱਖਾਂਗੇ ਆਪਾਂ। ਇਹ ਦੇਖੋ, ਜਿਹੜੀ ਇਹ ਵਾਲੀ ਆਪਾਂ ਨਿਸ਼ਾਨੀ ਲਗਾਈ ਸੀ 1.5 ਇੰਚ ਤੇ, ਉੱਥੇ ਹੀ ਆਪਾਂ ਚੋਣ ਸੈੱਟ ਕਰਨੀ ਹੈ। ਇਹ ਦੇਖੋ, ਜਿਹੜੀ ਆਪਾਂ ਪਹਿਲੀ ਸ਼ੁਰੂ ਵਾਲੀ ਔਰ ਇੱਧਰੋਂ ਵੀ ਸ਼ੁਰੂ ਐਂਡ ਵਾਲੀ ਚੋਣ ਥੋੜ੍ਹੀ ਛੋਟੀ ਹੀ ਰੱਖਾਂਗੇ, ਠੀਕ ਹੈ। ਇਹ ਦੇਖੋ ਜੀ, ਔਰ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਖਤਮ ਕਰਦੇ ਚੱਲਾਂਗੇ। ਚੋਣਾਂ ਪਾਉਣ ਤੋਂ ਬਾਅਦ ਆਪਾਂ ਇੱਕ ਦਬਵੀਂ ਸੀਨ ਲਗਾਵਾਂਗੇ, ਜਿਹੜੀ ਚੋਣਾਂ ਤੇ ਬੈਲਟ ਦੇ ਵਿੱਚ ਲੱਗੇਗੀ। ਬੈਲਟ ਦੇ ਉੱਤੋਂ ਦੀ ਇਹ ਸੀਨ ਆਪਾਂ ਲਗਾਉਂਦੇ ਹੋਏ ਚੋਣਾਂ ਵੱਲ ਨੂੰ ਵਧਾਂਗੇ।
ਇਹ ਦੇਖੋ, ਆਪਾਂ ਜਿਹੜੀਆਂ ਸਲਵਾਰ 'ਚ ਚੋਣਾਂ ਪਾਈਆਂ ਨੇ ਹੁਣ। ਇਹ ਦੇਖੋ, ਇਹ ਆਪਾਂ ਨੇ 1.5 ਇੰਚ ਜਿਹੜਾ ਕੱਪੜਾ ਛੱਡਿਆ ਸੀ ਉਹ ਹੈ। ਔਰ ਇਹ ਦੇਖੋ, ਜਿਹੜੀ ਆਪਾਂ ਨੇ ਨਿਸ਼ਾਨੀ ਲਗਾ ਕੇ ਚੋਣਾਂ ਕੰਪਲੀਟ ਕੀਤੀਆਂ ਨੇ ਜੀ। ਸੋ ਵੀਡੀਓ ਦੇਖਣ ਲਈ ਧੰਨਵਾਦ।